PSD No1 news TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ PSD No1 news TV.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਵੈਲਫੇਅਰ ਫਾਊਂਡੇਸ਼ਨ ਉਧੋਵਾਲ ਸਿੱਖ ਸਦਭਾਵਨਾ ਦਲ ਦੇ ਸਿੰਘਾਂ ਵੱਲੋਂ ਇੱਥੇ ਜਿਹੜਾ ਵਾ ਗਾਜੀਪੁਰ ਬਾਰਡਰ ਦੇ ਉੱਤੇ ਜਿਹੜੇ ਸਾਡੇ ਵੀਰ ਨੇ ਜਜ਼ਬਾ ਰੱਖਦੇ ਨੇ, ਕਿਉਂਕਿ ਹਰ ਕੋਈ ਘਰੋਂ ਨਿਕਲਦਾ ਜਜ਼ਬਾ ਰੱਖਦਾ ਵਾ, ਚਾਹੇ ਉਹ ਮੋਨੇ ਆ, ਚਾਹੇ ਉਹ ਪਤਿਤ ਨੇ, ਕੁਝ ਵੀ ਹੈਗੇ ਨੇ, ਪਰ ਜਜ਼ਬਾ ਉਹਨਾਂ ਦਾ ਕਾਇਮ ਆ। ਤੇ ਇਹਨਾਂ ਨੂੰ ਇੱਥੇ ਆਏ ਸੀਗੇ, ਲੰਘਦੇ ਪਏ ਸੀਗੇ ਤੇ ਇਹਨਾਂ ਵੀਰਾਂ ਨੇ ਸਾਡੇ ਸਿਰ ਤੇ ਜਿਹੜੀਆਂ ਦਸਤਾਰਾਂ ਵੇਖੀਆਂ ਸਜੀਆਂ ਤੇ ਇਹਨਾਂ ਨੇ ਕਿਹਾ ਵੀ ਬਾਬਾ ਜੀ, ਸਾਡੇ ਸਿਰਾਂ ਤੇ ਵੀ ਦਸਤਾਰਾਂ ਸਜਾਓ। ਕਲਗੀਧਰ ਵੈਲਫੇਅਰ ਫਾਊਂਡੇਸ਼ਨ ਵੱਲੋਂ ਇੱਥੇ ਜਿਹੜੀਆਂ ਵਾ ਦਸਤਾਰਾਂ, ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਦਸਤਾਰਾਂ ਰੱਖੀਆਂ ਨੇ ਤੇ ਇੱਥੇ ਪੰਡਾਲ ਦੇ ਵਿੱਚ ਜਿਹੜੀਆਂ ਵਾ ਸਜਾਈਆਂ ਜਾ ਰਹੀਆਂ ਨੇ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ, ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਦਸਤਾਰਾਂ ਦੇ ਲਈ ਦਸਵੰਧ ਆਪਣਾ ਕੱਢ ਕੇ ਭੇਜਿਆ ਵਾ। ਤੇ ਇਹਨਾਂ ਵੀਰਾਂ ਦੇ ਸਿਰਾਂ ਤੇ ਜਿਹੜੀਆਂ ਦਸਤਾਰਾਂ ਵਾ, ਉਹ ਤੁਸੀਂ ਵੇਖ ਸਕਦੇ ਹੋ ਸਜਾਈਆਂ ਜਾ ਰਹੀਆਂ ਨੇ। ਵੀਰ ਜੀ, ਕਿਵੇਂ ਮਹਿਸੂਸ ਹੋ ਰਿਹਾ ਦਸਤਾਰ ਸਜਾ ਕੇ?
ਵਧੀਆ, ਮਤਲਬ ਵਧੀਆ ਜਿਹਾ ਫੀਲ ਜਿਹਾ ਹੋ ਰਿਹਾ। ਮਤਲਬ ਬਾਬਾ ਜੀ ਬੈਠੇ ਫਨ, ਫਿਰ ਅਚਾਨਕ ਆਇਆ ਰੋਡ ਤੋਂ ਚੱਲਦੇ, ਮੈਂ ਕਿਹਾ ਦਮਾਲਾ ਵਧੀਆ ਲੱਗਿਆ, ਮਤਲਬ ਅਸੀਂ ਵੀ ਸਜਾਉਣਾ ਹੈ ਫਿਰ ਹੈਂ। ਤੇ ਹਾਂਜੀ ਹਾਂਜੀ।
ਵੀਰ ਜੀ, ਤੁਸੀਂ ਕਿੰਨੇ ਦਿਨਾਂ ਦੇ ਆਏ ਜੇ ਤੁਸੀਂ ਤੇ ਕਿਵੇਂ ਇਹ ਦਸਤਾਰ ਸਜਾ ਕੇ ਕਿਵੇਂ ਲੱਗ ਰਿਹਾ, ਫੀਲ ਹੋ ਰਿਹਾ ਤੁਹਾਨੂੰ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇੱਦਾਂ ਆ ਵੀ ਅਸੀਂ ਪਹਿਲਾਂ ਫਿਰਦੇ ਸੀ ਮੋਨੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਹੜੇ ਇੱਧਰ ਦੇ ਆ ਜਾਂ ਉੱਧਰ ਦੇ ਆ। ਹਾਂਜੀ, ਜਦੋਂ ਹੀ ਹੁਣ ਦਸਤਾਰ ਸਜਾਈ ਆ, ਆਪ ਬੁਲਾਉਂਦੇ ਆ, ਵਾਹਿਗੁਰੂ ਜੀ ਪ੍ਰਸ਼ਾਦਾ ਛਕ ਕੇ, ਵਾਹਿਗੁਰੂ ਜੀ ਛਕ ਕੇ। ਇਹ ਜੀ ਬੜਾ ਹੀ ਮਾਣ ਮਹਿਸੂਸ ਹੁੰਦਾ ਆ।
ਤੁਸੀਂ ਵੀਰ ਦੇ ਵਿਚਾਰ ਸੁਣੇ ਕਿ ਜਦੋਂ ਮੋਨੇ ਸਿਰੇ ਇੱਥੇ ਘੁੰਮਦੇ ਪਏ ਸੀ ਵੀ ਕੋਈ ਪਛਾਣ ਨਹੀਂ, ਪਤਾ ਨਹੀਂ ਕਿੱਥੋਂ ਦੇ ਆ, ਤੇ ਹੁਣ ਜਦੋਂ ਦੀ ਦਸਤਾਰ ਤੇ ਸਿਰ ਤੇ ਸਜਾਈ ਆ, ਪਤਾ ਵੀ ਗੁਰੂ ਦਾ ਖਾਲਸਾ ਵਾ। ਇਹ ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੰਨਾ ਮਾਣ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਆ ਵੀ ਜਦੋਂ ਦਸਤਾਰ ਸਿਰ ਤੇ ਆ ਜਾਂਦੀ ਆ ਤੇ ਉਹੀ ਇਨਸਾਨ ਜਿਹੜਾ ਆਮ ਹੁੰਦਾ, ਗੁਰੂ ਦਾ ਖਾਲਸਾ ਜਿਹੜਾ ਸਜ ਜਾਂਦਾ ਵਾ ਤੇ ਉਹਨੂੰ ਸਿੰਘ ਸਾਹਿਬ ਜਾਂ ਸਰਦਾਰ ਜੀ ਕਹਿ ਕੇ ਜਿਹੜੀ ਆਵਾਜ਼ ਮਾਰਦੇ ਨੇ। ਇੱਕ ਜੈਕਾਰਾ ਛੱਡ ਦਿਓ। ਸਤਿ ਸ੍ਰੀ ਅਕਾਲ। ਕਿਸਾਨ ਮਜ਼ਦੂਰ ਏਕਤਾ।
Subscribe to my channel. And also press